ਸਾਵਨ ਦੇ ਮਹੀਨੇ ਵਿੱਚ ਪੂਰੇ ਭਾਰਤ ਵਿੱਚ ਮੰਦਿਰਾਂ ਵਿੱਚ ਸ਼ਿਵਲਿੰਗ ਦੇ ਸ਼ਿੰਗਾਰ ਕੀਤੇ ਜਾਂਦੇ ਹਨ। ਇਸ ਦੇ ਤਹਿਤ ਗੱਲ ਕਰੀਏ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਦੇ ਗੋਪਾਲ ਮੰਦਿਰ ਵਿਖੇ ਸ਼ਿਵਲਿੰਗ ਦਾ ਮਨਮੋਹਕ ਸ਼ਿੰਗਾਰ ਕੀਤਾ ਗਿਆ। ਫੁੱਲਾਂ ਕਲੀਆਂ ਨਾਲ ਸ਼ਿਵਲਿੰਗ ਨੂੰ ਸਜਾਇਆ ਗਿਆ ਸੀ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਗੱਲ ਕਰਦਿਆਂ ਹੋਇਆਂ ਮੰਦਿਰ ਕਮੇਟੀ ਦੇ ਨੁਮਾਇੰਦੇ ਨੇ ਆਖਿਆ ਕਿ ਸਾਵਨ ਦੇ ਮਹੀਨੇ ਵਿੱਚ ਹਰ ਸੋਮਵਾਰ ਨੂੰ ਸ਼ਿਵਲਿੰਗ ਦੇ ਸ਼ਿੰਗਾਰ ਕੀਤੇ ਜਾਣਗੇ।
आज सावन का पहला सोमवार और पहले सोमवार में भगवान शंकर का भव्य श्रृंगार पुष्पों के द्वारा और भगवान शंकर का महाकाल का रूप दिया गया है, जिसमें कि सभी शहरवासी यहाँ गोपाल मंदिर दर्शन करने आते हैं। मैं पंडित श्यामलाल शास्त्री, श्री धाम वृंदावन। तो कि हर सोमवार को यहाँ पुष्प आरती और महाकाल का श्रृंगार होता है और सावन के महीने में यहाँ भव्य श्रृंगार पुष्प फूलों का और अच्छे प्रकार से श्री गोपाल मंदिर में भगवान शंकर की आरती होती है।
ਅੱਜ ਸ਼੍ਰੀ ਗੋਪਾਲ ਮੰਦਿਰ ਕਮੇਟੀ ਵੱਲੋਂ ਸਾਵਨ ਦੇ ਪਾਵਨ ਉਪਲਕਸ਼ ਤੇ ਅੱਜ ਸ਼੍ਰੀ ਗੋਪਾਲ ਮੰਦਿਰ ਵਿੱਚ ਬੜਾ ਸ਼ਿੰਗਾਰ ਕੀਤਾ ਗਿਆ, ਭੋਲੇ ਸ਼ੰਕਰ ਨੂੰ ਸਜਾਇਆ ਗਿਆ ਹੈ। ਲੋਕ ਭਾਰੀ ਗਿਣਤੀ ਵਿੱਚ ਹੁੰਮ ਹੁਮਾ ਕੇ ਮੰਦਿਰ ਵਿੱਚ ਪਹੁੰਚ ਰਹੇ ਹਨ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਹਨ ਔਰ ਇਸ ਦੇ ਉਪਲਕਸ਼ ਵਿੱਚ ਮੰਦਿਰ ਕਮੇਟੀ ਵੱਲੋਂ ਸਵੇਰੇ ਰੁਦਰਾ ਅਭਿਸ਼ੇਕ ਕਰਵਾਇਆ ਗਿਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਭਗਤਾਂ ਨੇ ਭਾਗ ਲਿਆ।
ਜਿਹੜਾ ਅੱਜ ਸਾਉਣ ਦਾ ਭੋਲੇ ਸ਼ੰਕਰ ਦਾ ਦਿਨ ਚੱਲਿਆ, ਇਹਦੇ ਵਿੱਚ ਅਸੀਂ ਬਾਕੀ ਸੰਗਤਾਂ ਨੂੰ ਵੀ ਕਵਾਂਗੇ ਕਿ ਜਿਵੇਂ ਇਹ ਅਸੀਂ ਪੁਸ਼ਪ ਆਰਤੀ ਪਿਛਲੇ 1 ਸਾਲ ਤੋਂ ਸ਼ੁਰੂ ਕੀਤੀ, 1 ਜਨਵਰੀ ਤੋਂ ਕੀਤੀ ਹੈ, ਉਹ ਅੱਜ ਬੜਾ ਤੁਸੀਂ ਦੇਖਿਆ ਕਿ ਬਹੁਤ ਭਰਪੂਰ ਹੁੰਗਾਰਾ ਮਿਲ ਰਿਹਾ। ਸਾਰੀ ਜਨਤਾ ਅੱਜ ਸਾਉਣ ਦੇ ਮਹੀਨੇ 'ਚ ਪ੍ਰਭੂ ਦੇ ਦਰਸ਼ਨ ਕਰਨ ਆ ਰਹੀ ਹੈ ਤੇ ਅੱਜ ਦੇ ਦਿਨ ਦੀ ਔਰ ਸਾਉਣ ਦੇ ਜਿਹੜਾ ਮਹੀਨਾ ਚੜ੍ਹਿਆ, ਉਹਦੇ ਵਿੱਚ ਵੀ ਸਾਰਿਆਂ ਨੂੰ, ਸੰਗਤਾਂ ਨੂੰ ਇਹੋ ਗੱਲ ਕਵਾਂਗੇ ਕਿ ਭੋਲੇ ਸ਼ੰਕਰ ਦੇ ਮੰਦਰ ਜਾਓ, ਚਰਨਾਂ 'ਚ ਆਓ, ਆਪਣੀ ਪ੍ਰਾਰਥਨਾ ਕਰੋ, ਜੋ ਆਰਤੀ ਕਰਨੀ ਕਰੋ। ਇਹਦੇ ਵਾਸਤੇ ਆਪਣਾ ਜੋ ਵੀ ਫਲ ਤੁਸੀਂ ਚਾਹੁੰਦੇ ਹੋ, ਮਨ ਵਾਂਛਿਤ ਫਲ, ਜੋ ਪ੍ਰਭੂ, ਜੋ ਤੁਹਾਡੀਆਂ ਤਕਲੀਫਾਂ ਨੇ, ਕੋਈ ਵੀ ਆਪਣੀਆਂ ਪ੍ਰਭੂ ਕੋਲੋਂ ਜੋ ਮੰਗਦੇ ਹੋ, ਉਹ ਪੂਰੀਆਂ ਕਰੋ।
ਸਾਵਨ ਦੇ ਮਹੀਨੇ ਦੇ ਸਬੰਧ ਵਿੱਚ ਸ਼ਹਿਰ ਦੇ ਵੱਖ-ਵੱਖ ਸ਼ਿਵਾਲਿਆਂ ਵਿੱਚ ਵੱਖ-ਵੱਖ ਸਜਾਵਟ ਕੀਤੀ ਗਈ। ਇਸੇ ਤਹਿਤ ਗੱਲ ਕਰੀਏ ਗੋਪਾਲ ਮੰਦਿਰ ਦੀ, ਤਾਂ ਇੱਥੇ ਭਵਯ ਸ਼ਿੰਗਾਰ ਕੀਤਾ ਗਿਆ ਭੋਲੇ ਸ਼ੰਕਰ ਦਾ ਅਤੇ ਪੁਸ਼ਪ ਆਰਤੀ ਦਾ ਵੀ ਆਯੋਜਨ ਕੀਤਾ ਗਿਆ। ਗੱਲਬਾਤ ਕਰਦੇ ਹਾਂ, ਮੰਦਿਰ ਕਮੇਟੀ ਦੇ ਮੈਂਬਰਾਂ ਨੇ ਆਖਿਆ ਕਿ ਸਾਉਣ ਦੇ ਮਹੀਨੇ ਵਿੱਚ ਜਿੰਨੇ ਸੋਮਵਾਰ ਵੀ ਆਉਣਗੇ, ਇਸੇ ਤਰ੍ਹਾਂ ਹੀ ਭੋਲੇ ਸ਼ੰਕਰ ਦੇ ਸ਼ਿੰਗਾਰ ਕੀਤੇ ਜਾਣਗੇ। Amritsar Fastway khabarnama ਲਈ ਰਕੇਸ਼ ਕੁਮਾਰ।
ਸ਼੍ਰੀ